29 ਮਾਰਚ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਪੰਜਾਬ ਦਾ ਮੌਸਮ ਤਕਰੀਬਨ ਸਾਫ਼ ਰਹੇਗਾ। ਜਿਵੇਂ ਕੱਲ੍ਹ ਤੋਂ ਹੀ ਪੰਜਾਬ ਦੇ ਵਿੱਚ ਤੇਜ਼ ਹਵਾਵਾਂ ਉੱਤਰ ਪੱਛਮ ਦੀਆਂ ਚੱਲਣੀਆਂ ਸ਼ੁਰੂ ਹੋ ਚੁੱਕੀਆਂ ਸਨ, ਜਿਸ ਕਰਕੇ ਕੱਲ੍ਹ ਵੀ ਮੌਸਮ ਥੋੜ੍ਹਾ ਜਿਹਾ ਸੁਹਾਵਣਾ ਰਿਹਾ। ਪਿਛਲੇ ਕਈ ਦਿਨ ਲਗਾਤਾਰ ਗਰਮੀ ਦੇ ਰਹੇ ਸਨ, ਪਰ ਕੱਲ੍ਹ ਵੀ ਮੌਸਮ ਠੰਡਾ ਰਿਹਾ। ਅੱਜ ਵੀ ਮੌਸਮ ਠੰਡਾ ਰਹਿਣ ਦੀ ਸੰਭਾਵਨਾ ਪੂਰੇ ਹੀ ਖੇਤਰਾਂ ਦੇ ਵਿੱਚ ਹੈ। ਜੇਕਰ ਟੈਂਪਰੇਚਰ ਦੀ ਗੱਲ ਕਰੀਏ ਤਾਂ ਅੱਜ ਸਵੇਰ ਵੇਲੇ 10 ਤੋਂ 15 ਡਿਗਰੀ ਦੇ ਵਿਚਕਾਰ ਕਈ ਜਗ੍ਹਾ ਟੈਂਪਰੇਚਰ ਦਰਜ ਕੀਤਾ ਜਾਵੇਗਾ ਤੇ ਦਿਨ ਦਾ ਟੈਂਪਰੇਚਰ ਵੀ 30 ਡਿਗਰੀ ਤੋਂ ਵੱਧ ਕਿਸੇ ਵੀ ਖੇਤਰ ਦਾ ਟੱਪਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਤੇਜ਼ ਹਵਾਵਾਂ ਦੇ ਵਿੱਚ ਰਵਾਨਗੀ ਜਿਵੇਂ ਕੱਲ੍ਹ ਸੀਗੀ, ਅੱਜ ਵੀ ਦੇਖਣ ਨੂੰ ਮਿਲੇਗੀ, ਜਿਸ ਕਰਕੇ ਠੰਡ ਜਾਂ ਕਹਿ ਲਈਏ ਗਰਮੀ ਤੋਂ ਰਾਹਤ ਲਗਾਤਾਰ ਬਣੀ ਹੋਈ ਹੈ। ਇਸ ਤੋਂ ਇਲਾਵਾ ਮੌਸਮ ਦੇ ਵਿੱਚ ਕੁਝ ਖਾਸ ਤਬਦੀਲੀ ਨਹੀਂ ਹੋਵੇਗੀ। ਮੌਸਮ ਮੁੱਖ ਤੌਰ 'ਤੇ ਸਾਰੇ ਖੇਤਰਾਂ ਦਾ ਸਾਫ਼ ਰਹੇਗਾ, ਧੁੱਪ ਵਾਲਾ ਰਹੇਗਾ ਤੇ ਤੇਜ਼ ਹਵਾਵਾਂ ਅੱਜ ਵੀ ਚੱਲਦੀਆਂ ਰਹਿਣਗੀਆਂ। ਹਰਿਆਣਾ, ਰਾਜਸਥਾਨ ਦਾ ਮੌਸਮ ਵੀ ਇਸੇ ਤਰ੍ਹਾਂ ਹੀ ਰਹੇਗਾ। ਪਹਾੜੀ ਇਲਾਕਿਆਂ ਦੇ ਵਿੱਚ ਵੀ ਮੌਸਮ ਸਾਫ਼ ਹੀ ਬਣਿਆ ਰਹੇਗਾ। ਮੀਂਹ ਅਗਲਾ ਇੱਕ ਹਫ਼ਤਾ ਜਾਂ ਕਹਿ ਲਈਏ 10 ਦਿਨ ਕੁਝ ਵੀ ਨਹੀਂ ਰਹੇਗਾ, ਮੌਸਮ ਸਾਫ਼ ਰਹੇਗਾ। ਟੈਂਪਰੇਚਰ ਦੇ ਵਿੱਚ ਗਿਰਾਵਟ ਜਿਵੇਂ ਦਰਜ ਕੀਤੀ ਗਈ ਹੈ, ਅੱਜ ਵੀ ਕੀਤੀ ਜਾਵੇਗੀ ਤੇ ਰਾਤਾਂ ਨੂੰ ਹਲਕੀ ਜਿਹੀ ਠੰਡ ਲਗਾਤਾਰ ਮਹਿਸੂਸ ਅਗਲੇ 2 ਤੋਂ 3 ਦਿਨ ਕੀਤੀ ਜਾਵੇਗੀ।